ਦੇਸ਼ ਭਗਤੀ ਦਾ ਪਾਠ ਪੜ੍ਹਾਉਣ ਵਾਲੇ ਇਹ ਸਿਆਸੀ ਲੋਕ ਸਿਰਫ ਆਪਣੀਆਂ ਰੋਟੀਆਂ ਸੇਕਦੇ ਨੇ। ਕੱਲ੍ਹ ਜੋ ਕੁਝ ਵੀ ਹੋਇਆ, ਪੂਰੇ ਭਾਰਤ ਦੇ ਲੋਕਾਂ ਵੱਲੋਂ ਉਸ ਦੀ ਨਿੰਦਿਆ ਕੀਤੀ ਗਈ। ਜੇ ਗੱਲ ਕਰੀਏ ਅਸੀਂ ਪੰਜਾਬ ਦੀ, ਦਿਲਜੀਤ ਦੋਸਾਂਝ ਹੋ ਗਿਆ, ਅਮਰਿੰਦਰ ਗਿੱਲ ਹੋ ਗਿਆ, ਉਹਨਾਂ ਦੀਆਂ ਫਿਲਮਾਂ ਦਾ ਫਿਲਮਾਂਕਣ ਨਹੀਂ ਹੋਣ ਦਿੱਤਾ ਜਾਂਦਾ ਪੰਜਾਬ ਜਾਂ ਭਾਰਤ ਦੇ ਵਿੱਚ ਜਿੱਥੇ-ਜਿੱਥੇ ਪੰਜਾਬੀ ਬੈਠੇ ਨੇ। ਤੇ ਦੂਸਰੇ ਪਾਸੇ ਕੱਲ੍ਹ ਮੈਚ ਖੇਡਿਆ ਗਿਆ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਏਸ਼ੀਆ ਕੱਪ, ਜੋ ਦੁਬਈ ਦੇ ਵਿੱਚ ਸੀ। ਭਾਵੇਂ ਭਾਰਤ ਜਿੱਤਿਆ, ਲੇਕਿਨ ਇਸ ਦੇ ਬਾਵਜੂਦ ਵੀ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਸਾਨੂੰ ਰਾਸ਼ਟਰ ਦਾ ਪਾਠ ਰਾਸ਼ਟਰ ਦਾ ਪਾਠ ਪੜ੍ਹਾਉਂਦੀ ਹੈ, ਦੇਸ਼ ਭਗਤੀ ਦੇ ਹਵਾਲੇ ਦਿੰਦੀ ਹੈ, ਤੇ ਹੁਣ ਦੇਸ਼ ਭਗਤੀ ਕਿੱਥੇ ਗਈ? ਤੁਹਾਡੀਆਂ ਜ਼ਮੀਰਾਂ ਮਰ ਗਈਆਂ ਨੇ ਕਿ ਸਿਰਫ ਤੁਹਾਨੂੰ ਪੈਸਾ ਦਿਖਦਾ ਹੈ ਕਿ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਸਾਨੂੰ ਮੋਟੇ ਫੰਡ ਇਕੱਠੇ ਹੁੰਦੇ ਨੇ ਤੇ ਉਸ ਤੋਂ ਬਾਅਦ ਇਹ ਅਸੀਂ ਫੰਡ ਵੰਡਣੇ ਵੀ ਨੇ ਤੇ ਅਸੀਂ ਆਪਣੀਆਂ ਰੋਟੀਆਂ ਵੀ ਸੇਕਣੀਆਂ ਨੇ। ਰਾਸ਼ਟਰ ਦਾ, ਦੇਸ਼ ਭਗਤੀ ਦਾ ਪਾਠ ਪੜ੍ਹਾਉਣ ਵਾਲੀ ਭਾਰਤੀ ਜਨਤਾ ਪਾਰਟੀ ਅੱਜ ਪੂਰੀ ਤਰ੍ਹਾਂ ਫੇਲ ਹੋਈ। ਸਾਰੀਆਂ ਹੀ ਪਾਰਟੀਆਂ ਦੇ ਆਗੂਆਂ ਵੱਲੋਂ, ਸਾਰੇ ਹੀ ਭਾਰਤੀ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਛੱਬੀ ਲੋਕਾਂ ਦੀ ਸ਼ਹਾਦਤ ਨੂੰ ਭੁੱਲ ਗਏ ਨੇ, ਜਿਹੜੇ ਜੰਮੂ ਕਸ਼ਮੀਰ ਪਹਿਲਗਾਮ ਦੇ ਵਿੱਚ ਮਾਰੇ ਗਏ ਅੱਜ ਤੋਂ ਲਗਭਗ ਤਿੰਨ ਮਹੀਨੇ ਪਹਿਲਾਂ। ਕਿੱਥੇ ਗਿਆ ਸਿੰਦੂਰ ਆਪਰੇਸ਼ਨ? ਕਿੱਥੇ ਗਿਆ ਬਹਾਦਰੀ ਦੇ ਜਜ਼ਬੇ? ਤੇ ਕਿੱਥੇ ਗਈ ਦੇਸ਼ ਭਗਤੀ? ਤੇ ਕਿੱਥੇ ਗਿਆ ਰਾਸ਼ਟਰ? ਨਾ ਤੇ ਰਾਸ਼ਟਰ ਦੇ ਮਾਨ ਸਨਮਾਨ ਦੀ ਗੱਲ ਹੋ ਰਹੀ ਹੈ, ਨਾ ਦੇਸ਼ ਭਗਤੀ ਦੀ ਗੱਲ ਹੋ ਰਹੀ ਹੈ, ਤੇ ਤੁਸੀਂ ਫਿਰ ਇਹ ਮਖੌਟਾ ਕਿਉਂ ਪਹਿਨਿਆ ਹੋਇਆ ਹੈ? ਤੁਹਾਡੇ ਚਿਹਰੇ ਬੇਨਕਾਬ ਹੋ ਗਏ। ਤੁਸੀਂ ਛੱਬੀ ਲੋਕਾਂ ਛੱਬੀ ਲੋਕ ਜਿਹੜੇ ਮਰ ਗਏ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਜਿਨ੍ਹਾਂ ਦੇ ਵਿੱਚ ਕੋਈ ਆਰਮੀ ਦੇ ਅਫਸਰ ਵੀ ਸੀ, ਤੇ ਤੁਸੀਂ ਉਹਨਾਂ ਦੇ ਖੂਨ ਨੂੰ ਭੁੱਲ ਗਏ, ਤੁਸੀਂ ਉਹਨਾਂ ਦੀਆਂ ਡੈੱਡ ਬੋਡੀਆਂ ਨੂੰ ਭੁੱਲ ਗਏ, ਤੁਸੀਂ ਉਹਨਾਂ ਦੀਆਂ ਸ਼ਹਾਦਤਾਂ ਨੂੰ ਭੁੱਲ ਗਏ। ਤੇ ਤੁਸੀਂ ਇਵਨ ਦੋ ਜਿਹੜੇ ਪਾਕਿਸਤਾਨੀ ਸਿੰਗਰ ਜਾਂ ਫਿਲਮੀ ਐਕਟਰ ਨੇ, ਜਿਹੜੇ ਪੰਜਾਬ ਦੇ ਨਾਲ ਜਾਂ ਭਾਰਤ ਦੇ ਕਿਸੇ ਵੀ ਐਕਟਰ ਦੇ ਨਾਲ ਉਹ ਮਿਲ ਕੇ ਫਿਲਮਾਂ ਬਣਾਉਂਦੇ ਨੇ, ਤੁਸੀਂ ਉਹ ਫਿਲਮਾਂ ਸਾਰੀਆਂ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬੈਨ ਕਰ ਦਿੱਤੀਆਂ, ਤੇ ਫਿਰ ਤੁਸੀਂ ਮੈਚ ਖੇਡਣ ਦੀ ਪਰਮਿਸ਼ਨ ਕਿਉਂ ਦਿੱਤੀ? ਬੜੀ ਇੱਕ ਵੱਡੀ ਪੋਸਟ ਮੇਰੇ ਸਾਹਮਣੇ ਆਈ ਹੈ ਜਿਸ ਨੇ ਦਿਲ ਨੂੰ ਮੇਰੇ ਨੇ ਝੰਜੋੜ ਕੇ ਰੱਖ ਦਿੱਤਾ ਹੈ, ਇਸ ਕਰਕੇ ਮੈਨੂੰ ਇਹ ਖਬਰ ਪਾਉਣੀ ਪਈ। ਉਹਦੇ ਵਿੱਚ ਕਿਹਾ ਗਿਆ ਹੈ ਕਿ ਕੋਈ ਮਰੇ, ਕੋਈ ਜੀਵੇ, ਕਿਸੇ ਦਾ ਸੁਹਾਗ ਉਜੜੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਪੈਸਾ ਸਭ ਤੋਂ ਵੱਡੀ ਚੀਜ਼ ਹੈ। ਕੋਈ ਮਰ ਜਾਂਦਾ ਹੈ, ਕੋਈ ਜਿਉਂਦਾ ਰਵੇ, ਕਿਸੇ ਦਾ ਸੁਹਾਗ ਉਜੜ ਜਾਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਖਾਸ ਕਰਕੇ ਉਹਨਾਂ ਨੇ ਸਿਆਸੀ ਲੋਕਾਂ ਤੇ ਤੰਜ ਕੱਸਿਆ ਹੈ। ਜੇਕਰ ਇਹਨਾਂ ਰਾਜਨੀਤਿਕ ਲੋਕਾਂ ਦੇ ਬੇਟੇ ਬੇਟੀਆਂ ਅੱਤਵਾਦੀਆਂ ਵੱਲੋਂ ਮਾਰੇ ਜਾਂਦੇ, ਤਾਂ ਫਿਰ ਇਹਨਾਂ ਨੇ ਦੇਸ਼ ਭਗਤੀ ਦੇ ਪਾਠ ਨੂੰ ਹੋਰ ਤਰੀਕੇ ਨਾਲ ਪੜ੍ਹਾਉਣਾ ਸੀ। ਫਿਰ ਭਾਵੇਂ ਆਪਣਾ ਮੈਚ ਹੁੰਦਾ, ਭਾਰਤ ਤੇ ਪਾਕਿਸਤਾਨ ਦਾ ਹੁੰਦਾ ਤੇ ਭਾਵੇਂ ਹੋਰ ਕਿਸੇ ਦੇਸ਼ ਦਾ ਹੁੰਦਾ, ਤੇ ਭਾਰਤ ਨੇ ਮੈਚ ਨਹੀਂ ਖੇਡਣਾ ਸੀ, ਕਿਉਂਕਿ ਇਹਨਾਂ ਦੇ ਲੜਕੇ ਲੜਕੀਆਂ ਨਹੀਂ ਨਾ, ਇਹਨਾਂ ਦੇ ਧੀਆਂ ਪੁੱਤਰ ਨਹੀਂ ਨਾ। ਇਸ ਕਰਕੇ ਇਹ ਸਿਰਫ ਦੇਸ਼ ਭਗਤੀ ਦਾ, ਰਾਸ਼ਟਰਵਾਦ ਦਾ ਪਾਠ ਪੜ੍ਹਾਉਂਦੇ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਆਰਐਸਐਸ ਹੋਵੇ। ਸਿਰਫ ਇਹਨਾਂ ਨੇ ਮਖੌਟੇ ਪਹਿਨੇ ਹੋਏ ਨੇ ਰਾਸ਼ਟਰਵਾਦ ਦੇ, ਦੇਸ਼ ਭਗਤੀ ਦੇ, ਲੇਕਿਨ ਇਹਨਾਂ ਲੋਕਾਂ ਦਾ ਖੂਨ ਵਹੇ, ਲੋਕ ਮਰਨ, ਲੋਕ ਜਿਉਣ, ਕਈਆਂ ਭੈਣਾਂ ਦਾ ਸੁਹਾਗ ਉਜੜੇ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਸਿਰਫ ਪੈਸਾ ਦਿਖਦਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੇਕਰ ਮੈਚ ਖੇਡਿਆ ਜਾਂਦਾ ਹੈ ਤੇ ਉਹ ਮਸ਼ਹੂਰੀਆਂ ਆਉਣਗੀਆਂ, ਲੋਕ ਟਿਕਟਾਂ ਲੈਣਗੇ ਤੇ ਇਹ ਪੈਸਾ ਕਮਾਇਆ ਕਿਵੇਂ ਜਾਵੇਗਾ। ਜੇ ਗੱਲ ਕਰੀਏ ਅਸੀਂ ਪੰਜਾਬ ਦੀ, ਪੰਜਾਬ ਦੇ ਕਈ ਐਕਟਰ ਨੇ ਜਿਹੜੇ, ਕਈ ਗਾਇਕ ਨੇ ਜਿਹੜੇ, ਜਿਨ੍ਹਾਂ ਵੱਲੋਂ ਇਕੱਠੀਆਂ ਫਿਲਮਾਂ ਬਣਾਈਆਂ ਜਾਂਦੀਆਂ ਨੇ ਪਾਕਿਸਤਾਨੀ ਦੇ ਪਾਕਿਸਤਾਨ ਦੇ ਐਕਟਰਾਂ ਦੇ ਨਾਲ, ਸਿੰਗਰਾਂ ਦੇ ਨਾਲ, ਤੇ ਉਹਨਾਂ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਬੈਨ ਕੀਤੀਆਂ ਜਾਂਦੀਆਂ ਨੇ। ਮੈਂ ਤਾਂ ਦਾਦ ਦੇਣਾ, ਮੈਂ ਤੇ ਪ੍ਰਸ਼ੰਸਾ ਕਰਦਾ ਉਹਨਾਂ ਭਾਰਤੀ ਖਿਡਾਰੀਆਂ ਦੀ, ਖਾਸ ਕਰਕੇ ਕੈਪਟਨ ਦੀ, ਜਿਨ੍ਹਾਂ ਨੇ ਹੱਥ ਨਹੀਂ ਮਿਲਾਏ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਹੱਥ ਨਹੀਂ ਮਿਲਾਏ। ਸੂਰਿਆ ਕੁਮਾਰ ਨੇ ਇਹ ਮੈਚ ਜਿੱਤ ਕੇ ਸਮਰਪਿਤ ਕੀਤਾ ਹੈ ਕਿਹਨਾਂ ਨੂੰ? ਜਿਹੜੇ ਛੱਬੀ ਲੋਕ ਮਾਰੇ ਗਏ, ਜਿਨ੍ਹਾਂ ਵੱਲੋਂ ਜਾ ਕੇ ਸੰਦੂਰ ਆਪਰੇਸ਼ਨ ਚਲਾਇਆ ਗਿਆ। ਅਸੀਂ ਗੱਲ ਖਿਡਾਰੀਆਂ ਦੀ ਨਹੀਂ ਗੱਲ ਕਰਦੇ, ਅਸੀਂ ਖਿਡਾਰੀਆਂ ਤੇ ਕਿੰਤੂ ਪਰੰਤੂ ਨਹੀਂ ਕਰਦੇ। ਜਿਹੜੇ ਖਿਡਾਰੀ ਹੁੰਦੇ ਨੇ ਉਹ ਕਿਸੇ ਦੇਸ਼ ਦਾ ਸਰਮਾਇਆ ਹੁੰਦੇ ਨੇ, ਉਹ ਕਿਸੇ ਦੇਸ਼ ਦੇ ਯੋਧੇ ਹੁੰਦੇ ਨੇ। ਉਹਨਾਂ ਨੂੰ ਜਿਵੇਂ ਸਰਕਾਰਾਂ ਕਹਿੰਦੀਆਂ ਨੇ ਉਵੇਂ ਉਹਨਾਂ ਨੂੰ ਕਰਨਾ ਪੈਂਦਾ ਹੈ, ਉਹ ਬਾਈਕਾਟ ਵੀ ਨਹੀਂ ਕਰ ਸਕਦੇ। ਹਾਲਾਂਕਿ ਉਹਨਾਂ ਨੇ ਬਾਈਕਾਟ ਵੇਖੋ ਕਿਹੜੇ ਹਿਸਾਬ ਦੇ ਨਾਲ ਕੀਤਾ। ਹਾਲਾਂਕਿ ਪਾਕਿਸਤਾਨੀ ਮੀਡੀਆ ਵੱਲੋਂ ਬੜੇ ਵੱਡੇ ਪੱਧਰ ਤੇ ਜਿਹੜਾ ਖਿਲਾਫੀਅਤ ਕੀਤੀ ਜਾ ਰਹੀ ਹੈ, ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਭਾਰਤੀ ਕ੍ਰਿਕਟ ਖਿਡਾਰੀਆਂ ਤੇ ਕਿ ਭਾਈ ਇਹਨਾਂ ਵੱਲੋਂ ਹੈਂਡਸ਼ੇਕ, ਹੱਥ ਨਹੀਂ ਮਿਲਾਇਆ ਗਿਆ। ਅਸੀਂ ਕਹਿੰਦੇ ਹਾਂ ਕਿ ਬਹੁਤ ਵਧੀਆ ਹੈ, ਐਟਲੀਸਟ ਉਹਨਾਂ ਨੂੰ ਰਾਸ਼ਟਰੀਅਤ ਦਾ ਪਤਾ ਹੈ, ਰਾਸ਼ਟਰ ਦਾ ਪਤਾ ਹੈ, ਦੇਸ਼ ਭਗਤੀ ਦਾ ਪਤਾ ਹੈ। ਲੇਕਿਨ ਜਿਨ੍ਹਾਂ ਵੱਲੋਂ ਮੈਚ ਕਰਵਾਇਆ ਗਿਆ, ਜਿਨ੍ਹਾਂ ਨੇ ਭਾਰਤੀ ਖਿਡਾਰੀਆਂ ਨੂੰ ਮਜਬੂਰ ਕੀਤਾ ਕਿ ਤੁਸੀਂ ਪਾਕਿਸਤਾਨ ਦੇ ਨਾਲ ਮੈਚ ਖੇਡੋ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਪਿੱਛੇ ਸੰਦੂਰ, ਇੱਕ ਪਾਸੇ ਸੰਦੂਰ ਆਪਰੇਸ਼ਨ ਦੀਆਂ ਗੱਲਾਂ ਕਰਦੇ ਨੇ, ਇੱਕ ਪਾਸੇ ਸਾਨੂੰ ਰਾਸ਼ਟਰ ਦਾ ਪਾਠ ਪੜ੍ਹਾਉਂਦੇ ਨੇ ਤੇ ਦੂਸਰੇ ਪਾਸੇ ਸਾਨੂੰ ਦੇਸ਼ ਭਗਤੀ ਦਾ ਤੁਹਾਡੇ ਵਿੱਚ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਪਾਠ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਵੀ ਜਿਹੜੇ ਨੇ ਉਹ ਪੜ੍ਹਾਏ ਜਾਂਦੇ ਨੇ, ਲੇਕਿਨ ਪੈਸਾ ਵੇਖ ਕੇ ਸਭ ਚੀਜ਼ਾਂ ਭੁੱਲ ਜਾਂਦੀਆਂ ਨੇ। ਕੋਈ ਮਰੇ, ਕੋਈ ਜੀਵੇ, ਕਿਸੇ ਦਾ ਸੁਹਾਗ ਉਜੜੇ, ਇਹਨਾਂ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ। ਜੇਕਰ ਇਹਨਾਂ ਦੇ ਆਪ ਦੇ ਬੇਟੇ ਬੇਟੀਆਂ ਦੀ ਮੌਤ ਹੋਈ ਹੁੰਦੀ ਜੇ ਉਹਨਾਂ ਉੱਤੇ ਹਮਲੇ ਹੋਏ ਹੁੰਦੇ ਤੇ ਸ਼ਾਇਦ ਰਾਸ਼ਟਰੀ ਭਾਵਨਾ, ਰਾਸ਼ਟਰੀ ਰਾਸ਼ਟਰਵਾਦ ਅੱਗੇ ਹੋਣਾ ਸੀ, ਲੇਕਿਨ ਇਹ ਇੰਡੀਆ ਦੇ ਮਰੇ ਨੇ, ਇਹ ਹੋਰ ਕਿਸੇ ਦੇ ਧੀਆਂ ਪੁੱਤ ਸੀ, ਇਹ ਹੋਰ ਕਿਸੇ ਦੇ ਭੈਣ ਭਰਾ ਸੀ, ਇਸ ਕਰਕੇ ਕੋਈ ਆਵਾਜ਼ ਬੁਲੰਦ ਨਹੀਂ ਕਰ ਰਿਹਾ। ਧੰਨਵਾਦ।